ਹਰਮਨ ਨੂੰ ਖੰਨੇ ਲਾਗੇ ਪਿੰਡ ਆ ਸਲਾਣਾ, ਉੱਥੋਂ ਲੈ ਕੇ ਆਏ ਸੀ ਨਾ। ਸੋਲਾਂ ਸਾਲ ਦਾ ਮੁੰਡਾ ਸੀਗਾ, ਕਈ ਮਹੀਨਿਆਂ ਤੋਂ ਕਮਰੇ 'ਚ ਬੰਦ ਸੀਗਾ, ਬਹੁਤ ਨਿਰਾਸ਼ਾ ਦੇ ਵਿੱਚ ਸੀਗਾ, ਮਰਨ ਬਾਰੇ ਸੋਚਦਾ ਸੀਗਾ। ਐਡਾ ਵੱਡਾ ਸਫੇਦਾ ਚਾਲੀ ਫੁੱਟ ਦਾ ਇਹਦੇ ਉੱਪਰ ਗਿਰ ਗਿਆ, ਮੁੰਡੇ ਦੀ ਰੀੜ੍ਹ ਦੀ ਹੱਡੀ ਟੁੱਟ ਗਈ। ਉਹਨਾਂ ਹਾਲਾਤਾਂ 'ਚੋਂ ਜ਼ਿੰਦਗੀ ਕਿਵੇਂ ਬਦਲੀ ਔਰ ਅੱਜ ਵੀਲ ਚੇਅਰ ਤੇ ਇੰਡੀਪੈਂਡੈਂਟ ਹੈ। ਬਹੁਤ ਸਾਰੇ ਵੀਰ ਭੈਣ ਦੇਖੇ ਘਰੇ ਤੇ ਬੈਠੇ ਦੇਖ ਰਹੇ ਹੋਣੇ, ਜੋ ਕਿ ਲੈਟਰਿਨ ਪਿਸ਼ਾਬ 'ਚ ਯਾਨੀ ਮਲ ਮੂਤਰ ਦੇ ਵਿੱਚ ਲਿਬੜੇ ਹੋਣੇ ਔਰ ਸੋਚ ਰਹੇ ਹੋਣੇ ਕਿ ਕਾਸ਼ ਸਾਨੂੰ ਮੌਤ ਆ ਜਾਵੇ। ਹਰਮਨ ਵੀ ਇਹਨਾਂ ਹਾਲਾਤਾਂ 'ਚੋਂ ਆਇਆ ਸੀ। ਹਰਮਨ, ਦੱਸੋਗੇ ਉਦੋਂ ਜਦ ਤੁਹਾਨੂੰ ਘਰ ਲੈਣ ਆਏ ਸੀ, ਉਦੋਂ ਤੋਂ ਲੈ ਕੇ ਹੁਣ ਤੱਕ ਦੇ ਸਫ਼ਰ ਤੇ ਕਿੰਨੇ ਮਹੀਨੇ ਲੱਗੇ ਔਰ ਕਿਆ ਕਿਆ ਬਦਲਾਅ ਆਇਆ ਤੁਹਾਡੀ ਜ਼ਿੰਦਗੀ 'ਚ?
ਘਰੇ ਵੀ ਬਹੁਤ ਬੁਰਾ ਹਾਲ ਸੀਗਾ, ਇੱਕ ਕਮਰੇ ਵਿੱਚ ਬੰਦ ਸੀਗਾ ਜੀ ਮੈਂ। ਉਰੇ ਫਿਰ ਲੈ ਕੇ ਆਏ ਵੀਰ ਜੀ ਸਾਨੂੰ। ਉਰੇ ਛੇ ਮਹੀਨੇ ਸਾਡਾ ਜ਼ਖਮ ਦਾ ਟ੍ਰੀਟਮੈਂਟ ਚੱਲਿਆ, ਫਿਜ਼ੀਓਥੈਰੇਪੀ ਹੋਈ, ਫਿਰ ਉਰੇ ਹੁਣ ਵੀਲ ਚੇਅਰ ਮਿਲੀ ਹੈ ਜੀ।
ਕਿਆ ਬਦਲਾਅ ਆਇਆ? ਘਰੇ ਲੈਟਰਿਨ ਪਿਸ਼ਾਬ ਕੌਣ ਸਾਫ਼ ਕਰਦਾ ਸੀ?
ਮੰਮੀ ਕਰਦੇ ਸੀਗੇ ਜੀ।
ਹੁਣ?
ਹੁਣ ਮੈਂ ਆਪਣਾ ਕੰਮ ਆਪ ਕਰਦਾ।
ਹੁਣ ਤੁਹਾਨੂੰ ਆਪਣੀ ਮੰਮੀ ਦੀ ਕੋਈ ਲੋੜ ਨਹੀਂ ਪੈਂਦੀ?
ਨਹੀਂ।
ਸਵੇਰੇ ਉੱਠਦੇ ਹੋ ਔਰ ਸ਼ਾਮ ਤੱਕ ਕੋਈ ਲੋੜ ਨਹੀਂ, ਸਾਰੇ ਕੰਮ ਆਪਦੇ ਆਪ ਕਰਦੇ ਹੋ।
ਨਹੀਂ। ਹਾਂ ਜੀ, ਸਾਰੇ ਕੰਮ।
ਔਰ ਮੈਂ ਦਰਅਸਲ ਦੇਖ ਰਿਹਾ ਸੀ ਕਈ ਲੋਕਾਂ ਦੀ ਮਦਦ ਵੀ ਕਰਦੇ ਹੋ ਤੁਸੀਂ, ਹੈ ਨਾ? ਹੈ ਨਾ? ਇਹ ਇਹਦੀ ਜ਼ਿੰਦਗੀ 'ਚ ਬਦਲਾਅ ਆਇਆ, ਕਿੱਥੇ ਮਰਨ ਦੇ ਹਾਲਾਤਾਂ 'ਚੋਂ ਨਿਕਲ ਕੇ ਅੱਜ ਟੋਟਲੀ ਇੰਡੀਪੈਂਡੈਂਟ ਹੈ ਨਾ। ਵੀਰ ਜੀ, ਤੁਸੀਂ ਕਿੱਥੋਂ ਆਏ ਸੀਗੇ?
ਹਾਂਜੀ, ਮੈਂ ਮੁਕਤਸਰ ਸਾਹਿਬ ਤੋਂ ਆਇਆ ਸੀ।
ਮੁਕਤਸਰ ਸਾਹਿਬ ਤੋਂ, ਹਨਾ?
ਹਾਂਜੀ ਹਾਂਜੀ ਹਾਂਜੀ, ਤੁਸੀਂ ਲੈ ਮੈਨੂੰ ਇਹ ਕਮ ਕਮ ਸੇ ਕਮ ਵੀ ਛੇ ਮਹੀਨੇ ਹੋ ਗਏ ਸੀ ਮੈਨੂੰ ਵੀ।
ਤੁਹਾਨੂੰ ਵੀ ਲੈ ਕੇ ਆਇਆ ਆ ਕੇ ਅਸੀਂ। ਕਿੰਨੇ ਟਾਈਮ ਹੋ ਗਏ ਸੀ ਘਰੇ ਬੰਦ ਪਏ? ਛੇ ਮਹੀਨੇ ਹਾਂ।
ਹਾਂ, ਛੇ ਮਹੀਨੇ ਹੋ ਗਏ ਸੀ ਮੈਂ।
ਤੇ ਅੱਜ ਸਾਡੇ ਕੋਲ ਕਿੰਨਾ ਟਾਈਮ ਹੋ ਗਿਆ?
ਬਹੁਤ ਬੁਰਾ ਇੱਥੇ ਮੈਨੂੰ ਚਾਰ ਕੁ ਹੋ ਗਏ ਮਹੀਨੇ ਹੋ ਗਏ, ਚਾਰ ਮਹੀਨੇ ਇੱਥੇ ਹੋ ਗਏ ਮੈਨੂੰ ਟ੍ਰੀਟਮੈਂਟ ਚੱਲ ਰਿਹਾ।
ਚਾਰ ਮਹੀਨੇ। ਸੰਗਤ ਨੂੰ ਦੱਸੋਗੇ ਤੁਹਾਡਾ ਇੱਥੇ ਕਿੰਨਾ ਪੈਸਾ ਲੱਗਿਆ, ਕਿਆ ਕਿਆ ਹੋਇਆ?
ਇੱਥੇ ਮੇਰਾ ਕੋਈ ਪੈਸਾ ਨਹੀਂ ਲੱਗਿਆ, ਸਾਰਾ ਕੁਛ ਸਾਰਾ ਕੋਈ ਫ੍ਰੀ ਕੁਛ ਤੇਲ ਕੋਲ ਲੱਗੀ ਜਾਂ ਸੇਵਾ ਹੋਈ, ਸਾਰਾ ਕੁਛ ਫ੍ਰੀ।
ਰੋਟੀ ਪ੍ਰਸ਼ਾਦੇ ਦਾ ਕੋਈ ਲੋਕ ਪੁੱਛਦੇ ਆ ਮੈਨੂੰ।
ਨਹੀਂ ਨਹੀਂ, ਕੋਈ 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 ਪੈਸੇ ਨਹੀਂ ਲੱਗਦਾ ਇੱਥੇ, ਕੋਈ ਪੈਸੇ ਨਹੀਂ ਲੱਗੇ ਰੋਟੀ ਦਾ, ਸਾਰਾ ਫ੍ਰੀ ਚੱਲ ਰਿਹਾ, ਟ੍ਰੀਟਮੈਂਟ ਮਿਲਦਾ ਮੇਰਾ ਹੀ। ਬੈਡ ਸੋਲ ਮੇਰੇ ਠੀਕ ਹੋਈ, ਉਸ ਤੋਂ ਬਾਅਦ ਮੇਰੀ ਫਿਜ਼ੀਓਥੈਰੇਪੀ ਹੁਣ ਚੱਲ ਰਹੀ ਹੈ ਮੇਰੀ, ਮੈਂ ਠੀਕ ਹੋ ਗਿਆ, ਇੰਡੀਪੈਂਡੈਂਟ ਹੋ ਗਿਆ ਮੈਂ ਸਾਰਾ।
ਹੁਣ ਤੁਸੀਂ ਇੰਡੀਪੈਂਡੈਂਟ ਹੋ, ਤੁਹਾਨੂੰ ਆਪਣੇ ਭਰਾ ਦੀ ਕੋਈ ਲੋੜ ਨਹੀਂ ਪੈਂਦੀ, ਸਾਰਾ ਕੁਝ ਆਪ ਆਪ ਕਰਦੇ ਹੋ।
ਹਾਂਜੀ ਹਾਂਜੀ, ਇੰਡੀਪੈਂਡੈਂਟ। ਨਹੀਂ ਨਹੀਂ, ਲੋੜ ਨਹੀਂ ਪੈਂਦੀ। ਸਾਰਾ ਕੁਝ ਮੈਂ ਆਪਣੇ ਆਪ ਕਰਦਾ, ਸਾਰਾ ਕੁਝ, ਬੈਠਣਾ, ਉੱਠਣਾ, ਲੈਟਰਿਨ ਬਾਥਰੂਮ ਸਾਰਾ ਮੈਂ ਆਪਣੇ ਆਪ।
ਜਦ ਘਰੇ ਸੀ ਜਦ ਨਹੀਂ ਕਰਦੇ ਸੀ, ਜਦ ਭਰਾ ਤੇ ਡਿਪੈਂਡੈਂਟ ਸੀਗੇ, ਹੁਣ ਟੋਟਲੀ ਇੰਡੀਪੈਂਡੈਂਟ ਹੋ ਨਾ।
ਉਹ ਨਹੀਂ ਕਰਦੇ ਉਦੋਂ ਸਾਰੇ। ਹਾਂਜੀ ਹਾਂਜੀ, ਕਰਦੇ ਸੀ ਸਾਰਾ ਕੁਛ। ਹਾਂਜੀ, ਇਹ ਸਾਰਾ ਕੁਛ ਕਰਦੇ ਨੇ।
ਤੁਸੀਂ ਭਾਈ ਸਾਹਿਬ ਕਿੱਥੋਂ ਆਏ ਸੀਗੇ?
ਅਸੀਂ ਮੋਗਾ ਜ਼ਿਲ੍ਹਾ ਵਾ ਬਾਘਾ ਪੁਰਾਣਾ, ਪਿੰਡ ਜੈ ਸਿੰਘ ਵਾਲਾ।
ਹਾਂ, ਅੱਛਾ, ਕਿਹੜੇ ਹਾਲਾਤਾਂ ਚੋਂ ਆਏ ਸੀਗੇ?
ਤੇ ਬੜੇ ਬੁਰੇ ਹਾਲਾਤ ਸੀਗੇ ਜੀ। ਮੇਰੇ ਬੈੱਡ ਸੋਲ ਹੋ ਗਿਆ ਸੀਗੇ ਪੱਟ ਦੇ ਥੱਲੇ, ਤੇ ਮੁੜ ਕੇ ਤੁਹਾਡੇ ਆਪਣਾ ਵੀਰ ਜੀ ਨਾਲ ਮੇਰਾ ਸੰਪਰਕ ਹੋਇਆ ਵੀਡੀਓ ਤੇ, ਵੀਡੀਓ ਵੇਂਹਦਾ ਸੀਗਾ।
ਹੂੰ ਤੁਸੀਂ ਕਾਫੀ ਟਾਈਮ ਤੋਂ ਵੀਡੀਓ ਦੇਖ ਰਹੇ ਸੀ ਬਟ ਆ ਨਹੀਂ ਪਾਏ, ਹੈ ਨਾ?
ਹਾਂ, ਸਾਲ ਹੋ ਗਿਆ ਸੀਗਾ ਜੀ ਮੈਨੂੰ।
ਕਿਉਂ, ਹਿੰਮਤ ਨਹੀਂ ਪੈਂਦੀ ਸੀ?
ਬਸ ਹਿੰਮਤ ਹੀ ਨਹੀਂ ਪਈ ਜੀ ਬਸ।
ਤੁਸੀਂ ਵੀ ਬਹੁਤ ਸਾਰੇ ਵੀਰ ਭੈਣ ਲਗਾਤਾਰ ਵੀਡੀਓਜ਼ ਦੇਖ ਰਹੇ ਹੋਣੇ, ਇਹ ਵੀ ਵੀਰ ਹਿੰਮਤ ਨਹੀਂ ਕਰ ਪਾਇਆ, ਔਰ ਜਦ ਇਹਨੇ ਹਿੰਮਤ ਕੀਤੀ ਜ਼ਿੰਦਗੀ ਬਦਲ ਗਈ, ਹੈ ਨਾ? ਜਦ ਤੁਸੀਂ ਹਿੰਮਤ ਕੀਤੀ ਤੁਹਾਡੀ ਜ਼ਿੰਦਗੀ ਬਦਲ ਗਈ ਨਾ।
ਹਾਂਜੀ, ਬਦਲ ਗਈ।
ਹੁਣ ਤੁਹਾਡੀ ਤੁਹਾਡੀ ਪਤਨੀ ਨਾਲ ਆਏ ਨੇ, ਹੈ ਨਾ?
ਹਾਂਜੀ ਹਾਂ। ਨਹੀਂ, ਬੇਟਾ ਜੀ ਮੇਰਾ ਨਾਲ ਹੈ।
ਸੌਰੀ, ਬੇਟਾ ਨਾਲ ਆਇਆ ਹੈ।
ਹਾਂਜੀ ਹਾਂ।
ਹੁਣ ਤੁਹਾਨੂੰ ਆਪਣੇ ਬੇਟੇ ਦੀ ਮਦਦ ਦੀ ਲੋੜ ਪੈਂਦੀ ਹੈ?
ਨਹੀਂ ਜੀ, ਹੁਣ ਆਪਣਾ ਬਾਥਰੂਮ ਲੈਟਰਿੰਗ ਆਪਣੇ ਆਪ ਕਰੀ ਜਾਈਦਾ। ਆਪ ਵੀ ਚੇਅਰ ਮਿਲ ਗਈ ਹੈ, ਇਹਦੇ ਨਾਲ ਉਦੋਂ ਦੁੱਗਣਾ ਸਹਾਰਾ ਹੋ ਜਾਊਗਾ ਜੀ। ਆਪਣੇ ਆਪ ਬਹਿ ਜਾਂਗੇ, ਆਪਣੇ ਆਪ ਆਪਦਾ ਬਾਥਰੂਮ ਵੀ ਜਾ ਸਕਦੇ ਹਾਂ, ਘੁੰਮ ਫਿਰ ਵੀ ਸਕਦੇ, ਕੋਈ ਵੀ ਅਸੀਂ ਆਪਦਾ ਕੰਮ ਕਰ ਸਕਦੇ, ਬੜੀ ਸੌਖਾ ਇਹਦੇ ਤੇ ਕਰਨਾ ਜੀ।
ਸੰਗਤ ਜੀ, ਤੁਸੀਂ ਆਹ ਵੀਲਚੇਅਰਾਂ ਦੇਖ ਰਹੇ ਹੋ, ਇਹ ਕੋਈ ਨਾਰਮਲ ਵੀਲਚੇਅਰਾਂ ਨਹੀਂ ਹੈਗੀਆਂ, ਇਹ ਸਪਾਈਨਲ ਕਾਰਡ ਐਕਟਿਵ ਵੀਲਚੇਅਰ ਹੁੰਦੀਆਂ ਨੇ। ਇਹਦੀ ਜੈਲੀ ਕੁਸ਼ਨ ਦੀ ਗੱਦੀਆਂ ਹੁੰਦੀਆਂ ਨੇ, ਇਹ ਸਪੈਸ਼ਲਾਈਜ਼ਡ ਵੀਲਚੇਅਰ ਹੁੰਦੀਆਂ। It make spinal cord patient totally independent, ਹੈ ਨਾ? ਇਹ ਉਹਨਾਂ ਜਿਵੇਂ ਮੈਂ- ਮੇਰੇ ਪ- ਮੇਰੀ ਪੱਗ ਮੇਰੇ ਸਰੀਰ ਦਾ ਹਿੱਸਾ ਹੈ ਨਾ, ਉਦਾਂ ਹੀ ਇਹ ਸਪਾਈਨਲ ਕਾਰਡ ਇੰਜਰ ਪੇਸ਼ੈਂਟਸ ਦੇ ਪੈਰ ਨੇ, ਉਹਨਾਂ ਦੇ ਸਰੀਰ ਦਾ ਹਿੱਸਾ ਹੈ। ਇਹ ਉਹਨਾਂ ਦੀ ਮੋਬਿਲਿਟੀ ਦਾ ਸਹਾਰਾ ਹੈ, ਇਹ ਬਹੁਤ ਜ਼ਰੂਰੀ ਹਿੱਸਾ ਉਹਨਾਂ ਦਾ ਨਾ। ਸੋ ਜ਼ਰੂਰ ਸਾਡੇ ਨਾਲ ਜੁੜਿਆ ਕਰੋ, ਆਨਲਾਈਨ ਸੇਵਾ ਜ਼ਰੂਰ ਨਿਭਾਇਆ ਕਰੋ ਸਾਡੇ ਨਾਲ। ਅ, ਤੁਸੀਂ ਇਸ ਵੀਡੀਓ ਸ਼ੇਅਰ ਕਰ ਦਿਓ ਤਾਂ ਵੀਰਾਂ ਤੱਕ ਪਹੁੰਚਦੇ ਔਰ ਇਹਨਾਂ ਦੀ ਜ਼ਿੰਦਗੀਆਂ ਬਚਦੀਆਂ। ਨਾ ਸਿਰਫ ਇਹਨਾਂ ਦੀ ਜ਼ਿੰਦਗੀਆਂ ਬਚਦੀਆਂ, ਰਿਸ਼ਤੇ ਬਹੁਤ ਬਚਾਉਂਦੇ ਹੋ ਤੁਸੀਂ, ਹੈ ਨਾ? ਬਹੁਤ ਸਾਰੇ ਅ, ਬੱਚਿਆਂ ਦੀ ਜ਼ਿੰਦਗੀਆਂ ਬਚਦੀਆਂ, ਮਾਪੇ ਬੱਚੇ ਅਨਾਥ ਹੋਣ ਤੋਂ ਬਚ ਜਾਂਦੇ ਜਿਨ੍ਹਾਂ ਦੇ ਮਾਪੇ ਬਚਦੇ ਆ। ਸੋ ਅ, ਤੁਸੀਂ ਬਹੁਤ ਤਰੀਕੇ ਦੀ ਸੇਵਾ ਹਮੇਸ਼ਾ ਸਾਥ ਦਿੰਦੇ ਹੋ ਔਰ ਤੁਹਾਡੇ ਤੋਂ ਬੇਨਤੀ ਰਹਿੰਦੀ ਹੈ, ਵੀਡੀਓ ਜ਼ਰੂਰ ਸ਼ੇਅਰ ਕਰਿਆ ਕਰੋ। ਫਤਿਹ ਦੀ ਸਾਂਝ ਨਾਲ ਵੀਡੀਓ ਕਲੋਜ਼ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।